ਤੇ ਮੈਨੂੰ ਜਵਾਬ ਦਿਓ, ਜਿਹੜਾ ਬੰਦਾ ਰੋਜ਼ ਐਕਸਰਸਾਈਜ਼ ਕਰੇ, ਭੱਜੇ ਨੱਠੇ, ਉਹਦਾ ਸਰੀਰ ਬਣੂ ਕਿ ਨਹੀਂ ਬਣੂ? ਬੋਲੋ। ਤੇ ਮਨ ਲਈ ਅਸੀਂ ਅੱਜ ਤੱਕ ਕੀਤਾ ਕੀ ਹੈ, ਦੱਸੋ? ਜਦੋਂ ਤੂੰ ਮਨ ਲਈ ਕਰਦਾ ਹੀ ਕੁਛ ਨਹੀਂ, ਰਿਜ਼ਲਟ ਤੈਨੂੰ ਸਵਾਹ ਮਿਲੇ। ਮਨ ਲਈ ਕੀਤਾ ਕੀ ਹੈ, ਦੱਸ? ਕਿੱਦਣ ਤੂੰ ਆਪਣੇ ਮਨ ਵਾਸਤੇ ਸਿੱਖਿਆ ਕੁਛ? ਮਨ ਤੇ ਵਰਕ ਕਿੱਦਣ ਕੀਤਾ ਸੀ? ਰਿਜ਼ਲਟ ਤੇ ਤਾਂ ਆਵੇ ਜੇ ਕੀਤਾ ਹੋਵੇ ਕੁਛ। ਮਨ ਨੂੰ ਸਮਝੇ ਤੇ ਤਾਂ ਗੱਲ ਹੋਣੀ, ਏਦਾਂ ਹੀ ਲੰਘ ਜਾਣੀ ਹੈ ਜ਼ਿੰਦਗੀ ਫਿਰ ਤੇ। ਆਓ ਆਪਾਂ ਆਪਣੇ ਆਪ ਤੇ ਵਰਕ ਕਰੀਏ, ਮਨ ਨੂੰ ਸਮਝਾਈਏ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸੇਧ ਲਈਦੀ ਹੈ। ਸਤਿਗੁਰੂ ਦੀ ਬਾਣੀ ਦੇ ਬਚਨ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੀਦਾ ਤਾਂ ਲਾਭ ਹੈ। ਜੇ ਬੀਜਿਆ ਹੀ ਨਾ, ਬੋਰੀਆਂ ਭਰ ਕੇ ਅੰਦਰ ਰੱਖੀ ਫਿਰੋ, ਸਾਡੇ ਘਰੇ ਬੀਜ ਬਹੁਤ ਹੈ, ਸਾਡੇ ਘਰੇ ਬੀਜ ਬਹੁਤ ਹੈ, ਪਏ ਦਾ ਹੀ ਮਾਨ ਕਰੀ ਜਾ, ਬੀਜ ਤੇ ਸਹੀ ਧਰਤੀ ਕਈ ਗੁਣਾ ਵੱਧਦਾ ਵੇਖੀਦਾ। ਗਿਆਨ ਨੂੰ ਗੁਣ ਬਣਾਓ। ਗਿਆਨ ਦਾ ਅਗਲਾ ਰੂਪ ਹੈ ਗੁਣ। ਜਿਵੇਂ ਬੀਜ ਦਾ ਅਗਲਾ ਰੂਪ ਹੁੰਦਾ ਹੈ ਦਰਖਤ, ਉਸ ਤੋਂ ਅਗਲਾ ਰੂਪ ਹੈ ਪੌਦਾ, ਫਿਰ ਹੌਲੀ ਹੌਲੀ ਫਲ। ਗਿਆਨ ਦਾ ਜਿਹੜਾ ਨੈਕਸਟ ਰੂਪ ਹੋਣਾ ਚਾਹੀਦਾ ਉਹ ਗੁਣ ਹੁੰਦਾ। ਜਦੋਂ ਸਾਡੇ ਅੰਦਰ ਜਾਂਦਾ ਫਿਰ ਗੁਣ ਬਣ ਜਾਂਦਾ ਸਾਡਾ, ਕੁਆਲਿਟੀ ਬਣ ਜਾਂਦੀ ਹੈ ਸਾਡੀ। ਉਹਨੂੰ ਬਣਾਈਏ, ਉਹਦੇ ਤੇ ਵਰਕ। ਰੱਬ ਲੱਭਣ ਨਾਲੋਂ ਮਨ ਲੱਭੋ। ਰੱਬ ਨੂੰ ਪਾਉਣਾ ਨਹੀਂ, ਮਨ ਨੂੰ ਸਮਝੋ। ਇਹ ਵੀ ਤੇ ਉਹਦਾ ਹੀ ਰੂਪ ਸੀ, ਮਨ ਲੱਭਣਾ ਵੀ ਤੇ ਰੱਬ ਲੱਭਣਾ ਹੀ ਸੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਸਾਰਾ ਰੱਬ ਕਿੱਥੇ ਲੱਭ ਲੇਗਾ? ਉਹਦਾ ਮਾੜਾ ਜਿਹਾ ਹਿੱਸਾ, ਜਿੰਨੀ ਕੁ ਤੇਰੀ ਔਕਾਤ ਹੈ, ਹੈਸੀਅਤ ਹੈ, ਤੂੰ ਆਪਣੇ ਮਨ ਤੋਂ ਬਿਨਾਂ ਹੋਰ ਕੁਝ ਸਮਝ ਹੀ ਨਹੀਂ ਸਕਦਾ। ਕਿਵੇਂ ਸਮਝ ਲਏਗਾ? ਪਾਣੀ ਬਣਿਆ ਕਿਵੇਂ ਬਣਿਆ ਉਹ ਸਮਝ ਆ ਜੂ, ਪਰ ਉਹ ਅੱਗੇ ਕਿਵੇਂ ਬਣੇ ਕਣ, ਉਹਨਾਂ ਦਾ ਕੀ ਪਤਾ ਲੱਗੂ? ਗੈਸਾਂ ਕਿਵੇਂ ਬਣੀਆਂ, ਕਿੱਥੇ ਲੱਭਦਾ ਫਿਰੇਗਾ, ਕਿਸੇ ਚੀਜ਼ ਦਾ ਨਹੀਂ ਪਤਾ ਲੱਗਣਾ ਕਿਹੜੀ ਕਿਵੇਂ ਬਣੀ। ਸਿਰਫ ਮਨ ਨੂੰ ਸਮਝਣ ਤੋਂ ਬਿਨਾਂ ਤੇਰੀ ਹੈਸੀਅਤ ਹੀ ਨਹੀਂ ਤੂੰ ਸਮਝ ਸਕਦਾ। ਬਾਕੀ ਢਾਂਚਾ ਕੁਦਰਤ ਦਾ ਕਿਵੇਂ ਚੱਲਦਾ ਤੂੰ ਸਮਝ ਹੀ ਨਹੀਂ ਸਕਦਾ। ਮਨ ਨੂੰ ਸਮਝ, ਇੱਕੋ ਚੀਜ਼ ਹੈ ਜਿਹਨੂੰ ਸਮਝ ਸਕਦਾ ਤੇਰਾ ਮਨ। ਤੇ ਮੈਂ ਤੁਹਾਨੂੰ ਕਿੰਨੀ ਵਾਰ ਇਹ ਗੱਲ ਕੀਤੀ ਹੈ ਕਿ ਇੱਕੋ ਇੱਕ ਬੰਦਾ ਜਿਹਨੂੰ ਤੁਸੀਂ ਬਦਲ ਸਕਦੇ ਹੋ, ਇੱਕੋ ਇੱਕ ਬੰਦਾ ਜਿਹੜਾ ਤੁਹਾਨੂੰ ਬਦਲ ਸਕਦਾ, ਉਹ ਹੈ ਤੂੰ ਆਪ। ਹੋਰ ਕੋਈ ਨਹੀਂ ਦੁਨੀਆ 'ਚ ਤੈਨੂੰ ਬਦਲ ਸਕਦਾ, ਤੂੰ ਆਪ ਬਦਲ ਸਕਦਾ। ਹੁਣ ਮੇਰੀਆਂ ਗੱਲਾਂ ਨੇ ਨਾ, ਇਹ ਉਹੀ ਤੁਸੀਂ ਸੁਣੋਗੇ ਜਿਹੜੀਆਂ ਤੂੰ ਸੁਣਨਾ ਚਾਹੇਗਾ। ਬਾਕੀਆਂ ਨੂੰ ਫਿਲਟਰ ਲਾਇਆ ਹੋਇਆ ਸਾਰਿਆਂ ਨੇ ਦਿਮਾਗ ਨੂੰ, ਫਿਲਟਰ ਸਾਰਿਆਂ ਦੇ ਦਿਮਾਗ 'ਚ ਚੱਲ ਰਹੇ ਨੇ, ਪੋਣੀ ਨਹੀਂ ਲੱਗੀ ਹੁੰਦੀ, ਫਿਲਟਰ ਲਾਇਆ। ਕੁਝ ਗੱਲਾਂ ਨੂੰ ਤੁਸੀਂ ਅੰਦਰ ਲੈ ਕੇ ਜਾਓਗੇ, ਕੁਝ ਗੱਲਾਂ ਨੂੰ ਤੁਸੀਂ ਨਹੀਂ ਲਿਜਾਓਗੇ। ਤੁਸੀਂ ਉਹੀ ਸੁਣੋਗੇ ਜਿਹੜੀਆਂ ਸੁਣਨੀਆਂ ਚਾਹੁੰਦੇ ਹੋ।